Mukerian ਦੇ ਪਿੰਡ ਮੰਝਪੁਰ 'ਚ ਸਤਾਈਏ ਦਾ ਸਮਾਗਮ, ਯਾਨੀ ਕਿ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਿਆਂ ਦੀ ਇੱਕ ਸੌ ਉਨਾਸੀਵੀਂ ਬਰਸੀ ਸੰਬੰਧੀ ਸਮਾਗਮ ਕਰਾਇਆ ਗਿਆ, ਜਿਸ ਵਿੱਚ ਪੰਥ ਦੇ ਪ੍ਰਸਿੱਧ ਸੰਤ ਮਹਾਂਪੁਰਖ ਤੇ ਕਥਾਵਾਚਕ ਪਹੁੰਚੇ, ਜਿਨ੍ਹਾਂ 'ਚ ਸੰਤ ਹਰਜਿੰਦਰ ਸਿੰਘ ਮੰਝਪੁਰ, ਸੰਤ ਬਾਬਾ ਗੁਰਨਾਮ ਸਿੰਘ ਗੇਰਾ ਸਾਹਿਬ ਵਾਲੇ ਤੇ ਪ੍ਰਸਿੱਧ ਢਾਡੀ ਜੱਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗਿਆਨੀ ਗੁਰਭੇਜ ਸਿੰਘ ਅਤੇ ਹੋਰ ਕਵੀਸ਼ਰੀ ਜੱਥੇ ਪਹੁੰਚੇ, ਜਿਨ੍ਹਾਂ ਨੇ ਸੰਗਤਾਂ ਨੂੰ ਨਿਹਾਲ ਕੀਤਾ। ਜੇਕਰ ਸਤਾਈਏ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ 'ਚ ਸਿੱਖ ਰਾਜ ਦੇ ਵੱਡੇ ਹਿਤੈਸ਼ੀ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ ਮੰਨੇ ਜਾਂਦੇ ਸੀ ਤੇ ਬਾਬਾ ਜੀ ਨੂੰ ਉਸ ਵਕਤ ਸਿੱਖ ਰਾਜ ਦਾ ਥੰਮ੍ਹ ਵੀ ਕਹਿੰਦੇ ਸਨ। ਜਦੋਂ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਨੇ ਆਪਣਾ ਡੇਰਾ ਨੌਰੰਗਾਬਾਦ, ਜੋ ਕਿ ਅੰਮ੍ਰਿਤਸਰ ਤਰਨਤਾਰਨ ਦੇ ਵਿਚਕਾਰ ਹੈ, ਵਿਖੇ ਬੰਨਿਆ, ਤਾਂ ਉਸ ਸਮੇਂ ਦੇ ਦੌਰਾਨ ਬਾਬਾ ਵੀਰ ਸਿੰਘ ਜੀ ਦੇ ਸੇਵਕ ਵਿੱਚੋਂ ਦੋ ਨੌਜਵਾਨ ਸਿੱਖ ਭਾਈ ਤਾਰਾ ਸਿੰਘ ਜੀ ਤੇ ਭਾਈ ਪਿਆਰਾ ਸਿੰਘ ਜੀ ਮਝੈਲ ਡੇਰਾ ਨੌਰੰਗਾਬਾਦ ਵਿਖੇ ਆਏ। ਬਾਬਾ ਜੀ ਦੀ ਸੰਗਤ ਦੀ ਸੇਵਾ ਕਰਦੇ ਤੇ ਸਿਮਰਨ ਦੇ ਵਿੱਚ ਜੁਟ ਗਏ। ਇਹਨਾਂ ਦੀ ਸੇਵਾ ਭਾਵਨਾ ਦੇਖ ਕੇ ਬਾਬਾ ਵੀਰ ਸਿੰਘ ਜੀ ਨੇ ਇਹਨਾਂ ਦੋਵਾਂ ਸਿੱਖਾਂ ਦੇ ਗੁਰੂ ਉਪਦੇਸ਼ ਦੇ ਕੇ ਬਾਬਾ ਮੰਝ ਦੀ ਵਸਾਈ ਨਗਰੀ ਵਿਖੇ ਚਲੇ ਜਾਣ ਦਾ ਹੁਕਮ ਦਿੱਤਾ ਤੇ ਕਿਹਾ ਕਿ ਭਾਈ ਸਾਰੀ ਜ਼ਿੰਦਗੀ ਇਸੇ ਪਿੰਡ ਮੰਝਪੁਰ ਵਿਖੇ ਗੁਜ਼ਾਰਨੀ ਹੈ ਤੇ ਕੇਵਲ ਸੇਵਾ ਸਿਮਰਨ ਵਿੱਚ ਹੀ ਬਤੀਤ ਕਰਨੀ ਹੈ। ਹੁਕਮ ਮੰਨ ਕੇ ਦੋਵੇਂ ਸਿੱਖ ਇਸ ਪਿੰਡ ਵਿੱਚ ਆਏ ਤੇ ਜਿਨ੍ਹਾਂ ਵਿੱਚੋਂ ਬਾਬਾ ਤਾਰਾ ਸਿੰਘ ਜੀ ਨੇ ਆਪਣਾ ਸਥਾਨ ਸ਼ਮਸ਼ਾਨ ਭੂਮੀ ਵਿੱਚ ਮੰਝਪੁਰ ਵਿਖੇ ਬਣਾ ਲਿਆ ਤੇ ਇੱਥੇ ਸਿਮਰਨ ਕਰਦੇ ਰਹੇ। ਤੇ ਜਦੋਂ ਬਾਬਾ ਵੀਰ ਸਿੰਘ ਜੀ ਦੀ ਸ਼ਹਾਦਤ ਹੋਈ ਤਾਂ ਬਾਬਾ ਤਾਰਾ ਸਿੰਘ ਜੀ ਨੂੰ ਬਹੁਤ ਦੁੱਖ ਹੋਇਆ, ਜਿਸ ਕਾਰਨ ਉਹਨਾਂ ਨੇ ਕੁਝ ਵੀ ਖਾਣਾ ਪੀਣਾ ਬੰਦ ਕਰ ਦਿੱਤਾ। ਪਿੰਡ ਦੇ ਬਜ਼ੁਰਗਾਂ ਨੇ ਜਦੋਂ ਪੁੱਛਿਆ ਤਾਂ ਉਹਨਾਂ ਨੇ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੀ ਸ਼ਹਾਦਤ ਬਾਰੇ ਦੱਸਿਆ। ਬਾਬਾ ਜੀ ਨੂੰ ਲੰਗਰ ਛਕਣ ਲਈ ਬਜ਼ੁਰਗਾਂ ਨੇ ਬੇਨਤੀ ਕੀਤੀ ਤਾਂ ਉਹਨਾਂ ਕਿਹਾ ਕਿ ਪਹਿਲਾਂ ਬਾਬਾ ਵੀਰ ਸਿੰਘ ਜੀ ਦੀ ਯਾਦ 'ਚ ਸਤਾਈ ਵਿਸਾਖ ਨੂੰ ਆਪਣੇ ਜਿੰਦੇ ਜੀ ਇਹ ਲੰਗਰ ਸੰਗਤਾਂ ਨੂੰ ਛਕਾਉਣਗੇ, ਫਿਰ ਹੀ ਉਹ ਖੁਦ ਲੰਗਰ ਛਕਣਗੇ, ਜਿਸ ਤੋਂ ਬਾਅਦ ਇਹ ਪ੍ਰਥਾ ਸ਼ੁਰੂ ਹੋਈ ਜੋ ਹੁਣ ਪਿੰਡ ਵਾਸੀਆਂ ਵੱਲੋਂ ਹਜੇ ਤੱਕ ਵੀ ਜਾਰੀ ਹੈ। ਇਸ ਦਿਨ ਸਤਾਈ ਵਿਸਾਖ ਅਠਾਰਾਂ ਸੌ ਚੁਤਾਲੀ ਬਿਕਰਮੀ ਹੋਣ ਕਰਕੇ ਇਸ ਦਿਹਾੜੇ ਦਾ ਨਾਮ ਸਤਾਈਆ ਪੈ ਗਿਆ। ਇਸ ਸਮਾਗਮ ਸੰਬੰਧੀ ਉਨੱਤੀ ਅਪ੍ਰੈਲ ਤੋਂ ਲੜੀ ਦੇ ਪਾਠ ਦੇ ਭੋਗ ਚੱਲ ਰਹੇ ਸਨ ਤੇ ਅੱਜ ਨੌ ਮਈ ਨੂੰ ਮਹਾਨ ਸਮਾਗਮ ਪਿੰਡ ਮੰਝਪੁਰ 'ਚ ਕਰਾਇਆ ਗਿਆ। ਇਸ ਮੌਕੇ ਵੱਖ-ਵੱਖ ਪਕਵਾਨਾਂ ਦੇ ਲੰਗਰ ਵੀ ਲਗਾਏ ਗਏ ਸਨ। ਇਸ ਮੌਕੇ ਪ੍ਰਬੰਧਕ ਕਮੇਟੀ ਨੇ ਸਮੂਹ ਸੰਗਤ ਦਾ ਸਮਾਗਮ ਤੇ ਪਹੁੰਚਣ ਦਾ ਧੰਨਵਾਦ ਕੀਤਾ।
ਅੱਜ ਸਾਡੇ ਇਲਾਕੇ ਦੇ ਮੇਨ ਸਥਾਨ ਬਾਬਾ ਮੰਝ ਜੀ ਦੇ ਵਸਾਏ ਹੋਏ ਇੱਥੇ ਬਾਬਾ ਤਾਰਾ ਸਿੰਘ ਜੀ ਦੀ ਇਹ ਅੱਜ ਪਵਿੱਤਰ ਜਗ੍ਹਾ, ਅੱਜ ਉੱਥੇ ਹਰ ਸਾਲ ਦੀ ਤਰ੍ਹਾਂ ਜਿਹੜਾ ਇਹ ਸਤਾਈਏ ਦਾ ਪ੍ਰੋਗਰਾਮ ਜਿਹੜਾ ਕਰਾਇਆ ਜਾਂਦਾ, ਉੱਥੇ ਅੱਜ ਨਤਮਸਤਕ ਹੋਣ ਦਾ ਮੌਕਾ ਮਿਲਿਆ। ਮੈਂ ਸਮਝਦਾ ਸਾਡਾ ਇਹ ਸਥਾਨ ਪਿੰਡ ਮੰਝਪੁਰ ਦਾ ਅੱਜ ਇਲਾਕੇ 'ਚ ਬਹੁਤ ਵੱਡਾ, ਮੈਂ ਸਮਝਦਾ ਦੁਆਬੇ ਦੀ ਆਪਣੀ ਜਗ੍ਹਾ ਬਣਾ ਗਿਆ। ਅੱਜ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਸੰਤ ਬਾਬਾ ਗੁਰਨਾਮ ਸਿੰਘ ਜੀ ਗੇਰੇ ਵਾਲੇ, ਸੰਤ ਬਾਬਾ ਹਰਜਿੰਦਰ ਸਿੰਘ ਜੀ ਮੰਝਪੁਰ ਵਾਲੇ ਤੇ ਹੋਰ ਮਹਾਨ ਸ਼ਖਸੀਅਤਾਂ ਜਿਹੜੀ ਅੱਜ ਇੱਥੇ ਪਹੁੰਚੀਆਂ ਨੇ ਤੇ ਜਿਹੜੀਆਂ ਗੁਰਬਾਣੀ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਹੀਆਂ। ਅਤੇ ਇਹੋ ਜਿਹੇ ਮੌਕੇ ਤੇ ਮੈਂ ਸਮਝਦਾ ਸਾਡੇ ਵਰਗਿਆਂ ਨੂੰ ਵੀ ਜਦੋਂ ਆ ਕੇ ਮੱਥਾ ਟੇਕਣ ਦਾ ਮੌਕਾ ਮਿਲਦਾ, ਇੱਕ ਸ਼ਾਂਤੀ ਮਿਲਦੀ ਆ, ਆਤਮਾ ਨੂੰ ਸ਼ਾਂਤੀ ਮਿਲਦੀ ਆ, ਮਨ ਨੂੰ ਸ਼ਾਂਤੀ ਮਿਲਦੀ ਆ। ਤੇ ਸਾਨੂੰ ਚਾਹੀਦਾ ਆਪਣੇ ਪਰਿਵਾਰਾਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਜਦੋਂ ਇੱਥੇ ਪ੍ਰੋਗਰਾਮ ਹੁੰਦੇ ਆ ਸਾਨੂੰ ਜ਼ਰੂਰ ਨਤਮਸਤਕ ਹੋ ਕੇ ਇਸ ਜਗ੍ਹਾ ਤੇ ਆ ਕੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ ਤੇ ਗੁਰੂ ਸਾਹਿਬ ਦਾ ਓਟ ਆਸਰਾ ਸਾਨੂੰ ਸਾਰੀ ਸੰਗਤ ਨੂੰ ਵੱਡੀ ਗਿਣਤੀ ਨਤਮਸਤਕ ਹੋਣਾ ਚਾਹੀਦਾ।
ਮੈਂ ਡਾਕਟਰ ਸੰਤੋਖ ਸਿੰਘ, ਵਾਸੀ ਪਿੰਡ ਮੰਝਪੁਰ, ਸੈਕਟਰੀ ਗੁਰਦੁਆਰਾ ਪ੍ਰਬੰਧਕ ਕਮੇਟੀ, ਆਪ ਜੀ ਨੂੰ ਜਾਣਕਾਰੀ ਦਿੰਦਾ ਕਿ ਇਹ ਮੇਲਾ ਜੋ ਸਤਾਈ ਵਿਸਾਖ ਨੂੰ ਲੱਗਦਾ ਹਰ ਸਾਲ, ਇਹ ਸਿੱਖ ਕੌਮ ਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਿਹੜੇ ਥੰਮ ਮੰਨੇ ਜਾਂਦੇ ਸੀ, ਸ਼੍ਰੀ ਮਾਨ ਸੰਤ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲੇ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੈ, ਜੋ ਭਰਾ ਮਾਰੂ ਜੰਗ ਦੇ ਵਿੱਚ ਉਹਨਾਂ ਦੀ ਸ਼ਹੀਦੀ ਹੋਈ ਹੈ। ਤੇ ਬਾਬਾ ਵੀਰ ਸਿੰਘ ਦੇ ਦੋ ਮੁਰੀਦ ਸਾਡੇ ਪਿੰਡ ਰਹਿੰਦੇ ਸੀ, ਉਹਨਾਂ ਦੇ ਅਸ਼ੀਰਵਾਦ ਨਾਲ ਉਹ ਸਾਧੂ ਸੰਤ ਭਗਤੀ ਵਾਲੇ, ਬੰਦਗੀ ਵਾਲੇ, ਜਿਨ੍ਹਾਂ ਵਿੱਚ ਬਾਬਾ ਤਾਰਾ ਸਿੰਘ ਨੇ ਇੱਥੇ ਅਥਾਹ ਭਗਤੀ ਕੀਤੀ। ਜਦੋਂ ਬਾਬਾ ਵੀਰ ਸਿੰਘ ਦੀ ਸ਼ਹਾਦਤ ਹੋਈ ਨਾ, ਤੇ ਇਹ ਉਸੇ ਵੇਲੇ ਫਿਰ ਵਿਰਾਗ ਚ ਹੋ ਗਏ ਸੀ ਤੇ ਇਹ ਕਹਿਣ ਲੱਗੇ ਅਸੀਂ ਕੋਈ ਲੰਗਰ ਨਹੀਂ ਛਕਣਾ। ਲੰਗਰ ਪਾਣੀ ਦੋਨਾਂ ਭਰਾ ਦੋ ਦੋ ਮੁਰੀਦ ਸੀ, ਦੋਨਾਂ ਨੇ ਬੰਦ ਕਰਤਾ। ਫਿਰ ਕੀ ਹੋਇਆ ਵੀ ਲ- ਪਿੰਡ ਦੀ ਸੰਗਤ ਨੇ ਕਿਹਾ, ਮਹਾਰਾਜ ਲੰਗਰ ਛਕੋ। ਕਹਿੰਦੇ ਪਹਿਲਾਂ ਬਾਬਾ ਵੀਰ ਸਿੰਘ ਦੀ ਯਾਦ ਵਿੱਚ ਲੰਗਰ ਛਕਾਉਣਾ ਤੇ ਫੇਰ ਲੰਗਰ ਮੈਂ ਆਪਾਂ ਛਕਣਾ। ਉਹ ਕਈ ਦਿਨ ਦੀ ਭੁੱਖ ਤੋਂ ਬਾਅਦ ਜਦੋਂ ਬਜ਼ੁਰਗਾਂ ਨੂੰ ਪਤਾ ਲੱਗਾ ਤੇ ਇਸ ਜਗ੍ਹਾ ਤੇ ਉਹਨਾਂ ਨੇ ਲੰਗਰ ਛੋਟਾ ਜਿਹਾ ਲਾਇਆ। ਉਹ ਪ੍ਰਥਾ ਜਿਹੜੀ ਹੈ ਅੱਜ ਦਿਨ ਤੱਕ ਬਾਦਸਤੂਰ ਚੱਲਦਿਆਂ ਚੱਲਦਿਆਂ ਇੱਕ ਵੱਡੇ ਜੋੜ ਮੇਲੇ ਦਾ ਰੂਪ ਧਾਰਨ ਕਰਦੀ ਜਾ ਰਹੀ ਹੈ। ਔਰ ਵਿਸ਼ੇਸ਼ ਗੱਲ, ਇਸ ਸਥਾਨ ਦੇ ਉੱਤੇ ਹੜਖੋਵਾਲ ਸੰਪਰਦਾ ਦੇ ਵੱਡੇ ਮਹਾਂਪੁਰਸ਼ ਸੰਤ ਬਾਬਾ ਜਵਾਲਾ ਸਿੰਘ ਜੀ, ਜਿਹੜੇ ਸੰਸਾਰ ਪ੍ਰਸਿੱਧ ਹਨ, ਉਹ ਆਮ ਤੌਰ ਤੇ ਇਸ ਸਥਾਨ ਤੇ ਆਣ ਕੇ ਸੱਚ ਦਾ, ਧਰਮ ਦਾ ਉਪਦੇਸ਼ ਤੇ ਸੰਗਤ ਬੰਦਗੀ ਦੇ ਰਾਹ ਤੇ ਪਾਉਂਦੇ ਰਹੇ ਔਰ ਬੜਾ ਮਹਾਨ ਤੇ ਪਵਿੱਤਰ ਸਥਾਨ ਹੈ ਇਹ। ਠੀਕ ਹੈ ਜੀ। ਔਰ ਅੱਜ ਇਸ ਸਮਾਗਮ ਦੇ ਵਿੱਚ ਅੱਗੇ ਨਾਲੋਂ ਵੱਡੀ ਤਬਦੀਲੀ ਆਈ ਆ, ਵੱਡੀਆਂ ਕਾਰ ਸੇਵਾਵਾਂ ਚੱਲੀਆਂ, ਵੱਡੇ ਹਾਲ ਬਣੇ। ਸਾਡੀ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਮੇਹਰ ਸਿੰਘ ਜੀ ਹਨ, ਸਾਰੀ ਕਮੇਟੀ ਸਹਿਯੋਗ ਦੇ ਰਹੀ ਹੈ। ਇਹ ਵੱਡਾ ਹਾਲ ਨਿਰਮਾਣ ਹੋਇਆ ਤੇ ਇੱਥੇ ਅੱਜ ਪਹਿਲੀ ਵਾਰ ਵੱਡਾ ਜੋੜ ਮੇਲਾ ਸਾਧੂਆਂ ਦੇ ਰੂਪ 'ਚ ਹੋਇਆ, ਜਿਹਦੇ ਵਿੱਚ ਮਹਾਨ ਸਾਧੂ ਜਨ ਬਾਬਾ ਕਰਮ ਸਿੰਘ ਜੀ ਗੇਰੇ ਬਾੜਾਂ ਦੇ ਉੱਤਰਾਧਿਕਾਰੀ ਬਾਬਾ ਗੁਰਨਾਮ ਸਿੰਘ ਜੀ ਆਏ ਔਰ ਉਹਨਾਂ ਤੋਂ ਬਾਅਦ ਜੋ ਸਾਡੇ ਮਹਾਨ ਸੰਤ ਨੇ ਇਸ ਸਾਡੇ ਇਲਾਕੇ ਦੇ, ਸਾਡੇ ਪੰਜਾਬ ਦੇ ਅੰਦਰ, ਦੇਸ਼ ਅੰਦਰ, ਬਾਬਾ ਹਰਜਿੰਦਰ ਸਿੰਘ ਜੀ ਮੰਝਪੁਰ ਵਾਲੇ, ਜਿਹੜਾ ਸਰਬ ਧਰਮ ਪ੍ਰਕਾਸ਼, ਉਹਨਾਂ ਦੇ ਦੀਵਾਨ ਸਜਾਏ ਹਨ। ਹੁਣ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਉਪਰਾਲੇ ਦੇ ਨਾਲ ਅੱਜ ਦਰਬਾਰ ਸਾਹਿਬ ਦੇ ਵਿੱਚੋਂ ਇੱਥੇ ਢਾਡੀ ਜਥਾ ਵੀ ਆ ਕੇ ਪ੍ਰਚਾਰ ਕਰੇਗਾ। ਪ੍ਰਚਾਰ ਨੂਰ ਗੁਰਮਤਿ ਦਾ ਤੇ ਸਾਂਝੀ ਵਾਲਤਾ ਦਾ ਕਰਨਾ ਇਹੀ ਕਮੇਟੀ ਦਾ ਉਦੇਸ਼ ਹੈ ਕਿ ਸਾਰੇ ਇਲਾਕੇ ਦੇ ਸੰਗਤਾਂ ਜੋੜੀਏ ਕਿ ਇਲਾਕਾ ਸੁੱਖ ਸ਼ਾਂਤੀ ਨਾਲ ਵਸੇ। ਸਾਂਝੀ ਬਾਤ ਦਾ ਉਪਦੇਸ਼ ਗੁਰੂ ਨਾਨਕ ਦਾ ਉਪਦੇਸ਼ ਹੈ ਤੇ ਘਰ ਘਰ ਪਹੁੰਚਾਉਣ ਦਾ ਸਾਡਾ ਮੁੱਖ ਟੀਚਾ ਹੈ। ਇਹ ਤੋਂ ਅੱਗੇ ਗੱਲ ਇਹ ਹੈ ਕਿ ਇਹਨਾਂ ਬਿਲਡਿੰਗਾਂ ਦਾ ਨਿਰਮਾਣ ਕਾਰਜ ਜਿਹੜਾ ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ, ਔਰ ਬਾਹਰੋਂ ਵੀ, ਅੰਦਰੋਂ ਵੀ ਤੇ ਮਹਾਂਪੁਰਖਾਂ ਵੱਲੋਂ ਵੀ ਇਹਨਾਂ ਕਾਰਜ ਜਿਹੜੇ ਆਰੰਭ ਹੋਏ ਆ, ਵੱਡੀਆਂ ਸੇਵਾ ਆਰਥਿਕ ਮਾਇਕ ਸਹਾਇਤਾ ਦਿੱਤੀ ਜਾ ਰਹੀ ਹੈ। ਬਾਬਾ ਗੁਰਨਾਮ ਸਿੰਘ ਵੱਲੋਂ ਦਿੱਤੀ ਹੈ, ਬਾਬਾ ਹਰਜਿੰਦਰ ਸਿੰਘ ਹੁਣਾਂ ਵੱਲੋਂ ਦਿੱਤੀ ਹੈ, ਇਲਾਕੇ ਦੀਆਂ ਸੰਗਤਾਂ, ਪਿੰਡ ਦੀਆਂ ਸੰਗਤਾਂ ਵੱਲੋਂ ਸਾਰਾ ਸਹਿਯੋਗ ਮਿਲ ਰਿਹਾ। ਤੇ ਅਸੀਂ ਅਪੀਲ ਕਰਦੇ ਹਾਂ ਸਮੂਹ ਸੰਗਤਾਂ ਨੂੰ, ਇੱਥੇ ਵੱਡੇ ਨਿਰਮਾਣ ਕਾਰਜ ਹੋਣੇ ਹਜੇ ਬਾਕੀ ਰਹਿੰਦੇ ਆ, ਤੇ ਵੱਧ ਤੋਂ ਵੱਧ ਸੰਗਤਾਂ ਜੇ ਇਸ ਘਰ ਵਿੱਚ ਆਪਣਾ ਆਰਥਿਕ ਸਹਿਯੋਗ ਪਾਉਣ ਤਾਂ ਕਿ ਇੱਥੇ ਇੱਕ ਵਧੀਆ ਕੇਂਦਰ, ਧਾਰਮਿਕ ਕੇਂਦਰ, ਆਸਥਾ ਦਾ ਇੱਕ ਤੀਰਥ ਦਾ ਨਿਰਮਾਣ ਹੋ ਸਕੇ ਤੇ ਜਿਹਦੀਆਂ ਸਾਰੇ ਚੜ੍ਹੇ ਇਲਾਕੇ ਵਿੱਚ ਗੂੰਜਾਂ ਪੈਣ। ਤੇ ਸਾਡੇ ਇਹ ਸਾਡਾ ਮਨੋਰਥ ਹੈ, ਇਹ ਸਾਡੀ ਭਾਵਨਾ ਹੈ, ਤੇ ਸਿੱਖੀ ਦਾ ਸੰਦੇਸ਼ ਹੀ ਇਹ ਆ। ਧੰਨਵਾਦ ਤੁਹਾਡਾ, ਮਹਾਂਪੁਰਖਾਂ ਦਾ ਧੰਨਵਾਦ ਜਿਹੜੇ ਆਏ ਨੇ, ਤੁਹਾਡਾ ਵੀ।